ਬਾਬਾ ਜੀ ਦੀ ਪ੍ਰੇਰਣਾ ਦੇ ਨਾਲ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਸੰਗਤ ਬਹੁਤ ਵੱਧ ਚੜ੍ਹ ਕੇ ਹੈਲਥਲੀ ਤੌਰ ਤੇ ਦੇਖੀਏ, ਪਿਛਲੇ ਦਿਨੀ ਅਸੀਂ ਕੈਂਸਰ ਕੈਂਪ ਲਾਇਆ, ਲਗਭਗ ਉਹਦੇ ਵਿੱਚ ਸਾਢੇ ਪੰਜ ਸੌ ਬੰਦੇ ਨੇ ਸ਼ਮੂਲੀਅਤ ਕੀਤੀ, ਜਿਹਦੇ ਵਿੱਚ ਚਾਰ ਸੌ ਇਕਵੰਜਾ ਬੰਦਿਆਂ ਦਾ ਚੈੱਕਅਪ ਹੋਇਆ।
ਵਾਹਿਗੁਰੂ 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 ਵਾਹਿਗੁਰੂ।
ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਆਏ ਹਾਂ ਇੱਕ ਐਸੇ ਪਵਿੱਤਰ ਸਥਾਨ ਦੇ ਉੱਪਰ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ। ਸਾਡੀ ਮੁਰਾਦ ਹੈ ਗੁਰਦੁਆਰਾ ਦੂਜੀ ਪਾਤਸ਼ਾਹੀ, ਜਿਹੜਾ ਕਿ ਪੰਜਗਰਾਈਂ ਦੇ ਵਿੱਚ ਸੁਸ਼ੋਭਿਤ ਹੈ ਔਰ ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ ਉੱਥੇ ਮੁੱਖ ਸੇਵਾਦਾਰ ਨੇ, ਸੋਲਾਂ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ, ਉਹ ਸਾਨੂੰ ਸਥਾਨ ਦੇ ਬਾਰੇ ਵੀ ਸਾਰਾ ਦੱਸਣਗੇ। ਅ, ਬਾਬਾ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਸੋਲਾਂ ਸਾਲ ਤੋਂ ਤੁਸੀਂ ਇਹ ਸੇਵਾ ਸੰਭਾਲੀ ਹੈ ਔਰ ਜਿਸ ਦਿਨ ਦੀ ਸੇਵਾ ਸੰਭਾਲੀ ਹੈ ਕਦੇ ਮਿਸਤਰੀ ਨਹੀਂ ਹਟੇ, ਹਮੇਸ਼ਾ ਕੋਈ ਨਾ ਕੁਝ ਨਵਾਂ, ਔਰ ਸਭ ਤੋਂ ਵੱਡਾ ਸਹਿਯੋਗ ਜਿਹੜਾ ਹੈਗਾ ਐਨ ਆਰ ਆਈ ਵੀਰਾਂ ਦਾ ਔਰ ਬੁੱਢਾ ਦਲ ਦਾ। ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਜਿਨ੍ਹਾਂ ਦਾ ਮਾਈਂਡ ਇਹ ਆ ਕਿ ਜਿੰਨੇ ਵੀ ਸਥਾਨ ਹੈਗੇ ਆ ਉਹਨਾਂ ਨੂੰ ਮੈਂ ਸਥਾਨ ਨਹੀਂ ਬਲਕਿ ਸੇਵਾ ਦੇ ਕੇਂਦਰ ਬਣਾ ਕੇ ਹਰ ਜਗ੍ਹਾ ਤੇ ਸੇਵਾ ਕਰਾਂ। ਕੀ ਕਹਿਣਾ ਚਾਹੋਗੇ?
ਸੋ ਸਭ ਤੋਂ ਪਹਿਲਾਂ ਤਾਂ ਦਾਸ ਤੁਹਾਡਾ ਅਤੇ ਤੁਹਾਡੇ ਚੈਨਲ ਪੰਜਾਬ ਪਲੱਸ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਇੱਥੇ ਆ ਕੇ ਜੋ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਪਾਤਸ਼ਾਹੀ ਦੂਜੀ ਪੰਜਗਰਾਈਂ ਕਲਾਂ ਵਿਖੇ ਤੁਸੀਂ ਆਏ ਹੋ ਔਰ ਇਸ ਪਾਵਨ ਪਵਿੱਤਰ ਅ, ਸਥਾਨ ਦੇ ਇਤਿਹਾਸ ਨੂੰ ਸੰਗਤਾਂ ਦੇ ਰੂਬਰੂ ਕੀਤਾ। ਸੋ ਦਾਸ ਦੀ ਜੋ ਸੇਵਾ ਹੈ, ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜੀ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਵੱਲੋਂ ਲੰਬੇਰੇ ਸਮੇਂ ਤੋਂ ਇਸ ਸਥਾਨ ਦੇ ਉੱਤੇ ਲਾਈ ਹੋਈ ਹੈ। ਨਗਰ ਦੇ ਸਹਿਯੋਗ ਦੇ ਨਾਲ ਔਰ ਬਾਬਾ ਜੀ ਦੀ ਪ੍ਰੇਰਣਾ ਦਾ ਸਦਕਾ ਜੋ ਇਸ ਗੁਰੂ ਘਰ ਦਾ ਬਹੁਤ ਜ਼ਿਆਦਾ ਪਿਛਲੇ ਸਮੇਂ ਦੇ ਦਰਮਿਆਨ ਵਿਕਾਸ ਹੋਇਆ ਇਤਿਹਾਸਕ ਸਥਾਨ ਦਾ। ਸੋ ਇਹ ਜਿਹੜੀ ਕਿਰਪਾ ਹੈ ਸਤਿਗੁਰੂ ਦੀ ਔਰ ਸੰਗਤਾਂ ਦੀ ਔਰ ਐਨ ਆਰ ਆਈ ਵੀਰਾਂ ਦੇ ਤੇ ਸ- ਬਾਬਾ ਜੀ ਦੇ ਸਹਿਯੋਗ ਨਾਲ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਹਨ ਜੀ।
ਅ, ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਤੁਸੀਂ ਇੰਟੈਲੈਕਚੁਅਲ ਹੋ, ਪਹਿਲਾਂ ਤੋਂ ਹੀ ਤੁਸੀਂ ਗੁਰਮਤਿ ਵਿੱਦਿਆ ਦੇ ਨਾਲ ਜੁੜੇ ਹੋਏ ਸੀਗੇ ਔਰ ਉਹਦੇ ਨਾਲ ਤੁਸੀਂ ਲੋਕਾਂ ਨੂੰ ਗਾਈਡ ਕੀਤਾ ਵੀ ਭਾਈ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋਗੇ ਤਾਂ ਤੁਹਾਨੂੰ ਇੱਕ ਨਵੀਂ ਖੁਸ਼ਬੂ, ਨਵੀਂ ਤਾਕਤ ਮਿਲੂਗੀ। ਔਰ ਉਹੀ ਕਾਰਨ ਆ ਕਿ ਜਿਹੜੇ ਲੋਕ ਅੱਜ ਆਉਂਦੇ ਨੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਂਦਾ, ਆਪਦੇ ਨਾਲ ਨਹੀਂ ਜੋੜਿਆ ਜਾਂਦਾ। ਔਰ ਇਹੀ ਕਾਰਨ ਆ ਕਿ ਅੱਜ ਸਾਰਾ ਜਿਹੜਾ ਪਿੰਡ ਹੈਗਾ ਉਹ ਇਸ ਗੱਲ ਦਾ ਮਾਣ ਕਰਦਾ ਵੀ ਸਾਡੇ ਬਾਬਾ ਗੁਰਪ੍ਰੀਤ ਜੀ ਨੇ ਜਿਸ ਦਿਨ ਦਾ ਇੱਥੇ ਸੇਵਾ ਸੰਭਾਲੀ ਹੈ, ਪਿੰਡ ਦੇ ਵਿੱਚ ਔਰ ਆਸ-ਪਾਸ ਦਾ ਔਰਾ ਬਹੁਤ ਜ਼ਿਆਦਾ ਵਧੀਆ ਬਣ ਗਿਆ।
ਹਾਂਜੀ, ਇਹ ਸਾਰਾ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ। ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਔਰ ਸਿੱਖ ਦਾ ਸਾਡਾ ਜਿਹੜਾ ਗੁਰੂ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਦਾ ਜਿਹੜਾ ਗੁਰੂ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਅਸੀਂ ਉਹਦੇ ਪ੍ਰਚਾਰਕ ਹਾਂ, ਉਹਨਾਂ ਦੀ ਬਾਣੀ ਪੜ੍ਹਨ ਵਾਲੇ ਹਾਂ, ਉਹਨਾਂ ਦੀ ਪ੍ਰਚਾਰ ਗੁਰਬਾਣੀ ਦੀ ਵਿਆਖਿਆ ਕਰਕੇ ਸੰਗਤਾਂ ਤੱਕ ਪਹੁੰਚਾਉਣ ਵਾਲੇ ਇੱਕ ਵਿਖਿਆ ਵਿਆਖਿਆਕਾਰ ਆ, ਕਥਾਕਾਰ ਹੈ। ਕੋਈ ਵੀ ਵਿਆਖਿਆਕਾਰ ਕਥਾਕਾਰ ਜਿਹੜਾ ਹੈ ਉਹ ਗੁਰੂ ਦੀ ਗੱਲ ਸੁਣਾ ਕੇ ਗੁਰੂ ਨਾਲ ਹੀ ਜੋੜੇ ਤਾਂ ਹੀ ਉਹ ਧੰਨਤਾ ਦਾ ਪਾਤਰ ਹੈ। ਅਤੇ ਕਈ ਲੋਕ ਜਿਹੜੇ ਆ ਗੁਰੂ ਦੀ ਗੱਲ ਸੁਣਾ ਕੇ ਉਹ ਆਪਣੇ ਸਰੀਰਾਂ ਨਾਲ ਜੋੜ ਲੈਂਦੇ ਆ, ਉਹ ਫਿਰ ਗੁਰੂ ਤੋਂ ਬੇਮੁਖ ਹੋਏ ਹੁੰਦੇ ਆ ਜੀ।
ਬਾਬਾ ਜੀ, ਪਿੰਡ ਦੇ ਬਿਲਕੁਲ ਹਾਰਟ ਦੇ ਵਿੱਚ ਹੈਗਾ ਵਸਿਆ ਹੋਇਆ ਸਥਾਨ ਹੈ। ਚੌਵੀ ਘੰਟੇ ਲੰਗਰ ਦੀ ਇੱਥੇ ਸੁਵਿਧਾ ਹੈਗੀ ਆ। ਕੋਈ ਵੀ ਰਾਹਗੀਰ ਪੰਧ ਦੀ, ਕੋਈ ਪਿੰਡ ਦੇ ਜਿਹੜੇ ਲੋੜਵੰਦ ਲੋਕ ਆ, ਉਹ ਵੀ ਕਈ ਵਾਰੀ ਆ ਕੇ ਇੱਥੇ ਜਿਹੜਾ ਲੰਗਰ ਛਕ ਲੈਂਦੇ ਆ।
ਹਾਂਜੀ ਹਾਂਜੀ, ਸਤਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਲੰਗਰ ਦੀ ਸੇਵਾ ਲ- ਨਗਰ ਦੇ ਵਿੱਚੋਂ ਵੀ ਸੇਵਾ ਆਉਂਦੀ ਹੈ ਔਰ ਗੁਰੂ ਦੀ ਰਹਿਮਤ ਨਾਲ ਜਿਹੜਾ ਹੈਗਾ ਇਹ ਲੰਗਰ ਪਾਣੀ ਸਾਰਾ ਚੱਲਦਾ ਰਹਿੰਦਾ। ਬਾਕੀ ਜਿਹੜਾ ਹੈ ਅਸੀਂ ਗੁਰੂ ਅੰਗਦ ਦੇਵ ਦਾ ਪ੍ਰਕਾਸ਼ ਦਿਹਾੜਾ, ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਉਸ ਉਹਨਾਂ ਦੇ ਆਗਮਨ ਪੁਰਬ 'ਤੇ ਪ੍ਰਭਾਤ ਫੇਰੀਆਂ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਜਿਹੜਾ ਹੈ ਇੱਥੇ ਮਨਾਇਆ ਜਾਂਦਾ। ਬਾਕੀ ਹੋਰ ਵੀ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ ਜਦੋਂ ਸਮਾਂ ਬਣਦਾ ਹੈ, ਪੋਹ ਦੇ ਮਹੀਨੇ ਵਿੱਚ ਸਾਰਾ ਜਿਹੜਾ ਹੈ ਲੰਗਰ ਪਾਣੀ ਚੱਲਦਾ ਔਰ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜਿਹੜਾ ਹੈ ਉਹ ਵੱਡੇ ਵੱਡੇ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਆ, ਗੁਰਮਤਿ ਸਮਾਗਮ ਹੁੰਦੇ ਆ, ਜਿਨ੍ਹਾਂ ਦੇ ਰਾਹੀਂ ਸੰਗਤ ਨੂੰ ਕਥਾ ਕੀਰਤਨ ਦੇ ਨਾਲ ਜੋੜਿਆ ਜਾਂਦਾ ਅਤੇ ਨਾਲ ਹੀ ਅੰਮ੍ਰਿਤ ਸੰਚਾਰ ਕਰਾ ਕੇ ਸੰਗਤਾਂ ਨੂੰ ਗੁਰੂ ਵਾਲੇ ਬਣਾਇਆ ਜਾਂਦਾ ਹੈ।
ਬਾਬਾ ਜੀ, ਆਪਾਂ ਗੱਲ ਕਰ ਲਈਏ, ਕੋਈ ਵੀ ਲੋੜਵੰਦ ਆਉਂਦਾ, ਕਈ ਵਾਰੀ ਕਿਸੇ ਦੀ ਲੋੜਵੰਦਾਂ ਦੀ ਲੜਕੀਆਂ ਦੀ ਸ਼ਾਦੀਆਂ ਦੀ ਆਪਾਂ ਗੱਲ ਕਰ ਲਈਏ, ਕੈਂਪਸ ਦੀ ਗੱਲ ਕਰ ਲਈਏ, ਤਾਂ ਤੁਹਾਡਾ ਹਮੇਸ਼ਾ ਇਹ ਮਨ ਹੁੰਦਾ ਕਿ ਅਸੀਂ ਕੋਈ ਨਾ ਕੋਈ ਪੁੰਨ ਦਾ ਕੰਮ ਜਿਹੜਾ ਹੈਗਾ ਇਹਦੇ ਨਾਲ ਨਾਲ ਕਰੀ ਜਾਈਏ, ਔਰ ਉਹ ਵੀ ਇਸ ਸਥਾਨ ਦੇ ਉੱਪਰ ਕੋਈ ਵੀ ਲੋੜਵੰਦ ਆ ਜਾਂਦਾ ਹੈਗਾ ਤਾਂ ਉਹਨੂੰ ਖਾਲੀ ਨਹੀਂ ਮੋੜਿਆ ਜਾਂਦਾ ਹੈਗਾ, ਬ- ਬਲਕਿ ਉਹ ਹੋਵੇ ਪੂਰਾ ਲੋੜਵੰਦ ਹੀ, ਕਿਉਂਕਿ ਤੁਸੀਂ ਇੰਟੈਲੈਕਚੁਅਲ ਹੋ, ਪਹਿਲੇ ਦਿਨ ਤੋਂ ਤੁਸੀਂ ਗੁਰਮਤਿ ਨਾਲ ਜੁੜੇ ਹੋ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੜ੍ਹੇ ਲਿਖੇ ਹੋ ਔਰ ਹਰ ਚੀਜ਼ ਸਮਝਦੇ ਹੋ।
ਇੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਚੈਰੀਟੇਬਲ ਸੁਸਾਇਟੀ ਬਣੀ ਹੋਈ ਹੈ ਨਗਰ ਦੇ ਵਿੱਚ, ਉਹਨਾਂ ਦੇ ਸਹਿਯੋਗ ਨਾਲ ਔਰ ਬਾਬਾ ਬਲਵੀਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਤੋਂ ਜਿਸ ਤਰ੍ਹਾਂ ਕਿ ਕੋਈ ਕਿਸੇ ਲੜਕੀਆਂ ਦੀਆਂ ਬੱਚੀਆਂ ਦੀ ਸ਼ਾਦੀ ਹੁੰਦੀ ਹੈ, ਲੋੜਵੰਦ ਪਰਿਵਾਰ ਬਹੁਤ ਸਾਡੇ ਕੋਲ ਇੱਥੇ ਆ ਜਾਂਦੇ ਆ। ਅਸੀਂ ਆਪਦੇ ਐਨ ਆਰ ਆਈ ਭਰਾਵਾਂ ਦੇ ਨਾਲ, ਪਰਿਵਾਰ ਸਾਡੇ ਨਾਲ ਐਨ ਆਰ ਆਈ ਕੋਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਕੇ ਵੀ ਆਪਾਂ ਇਹ ਇੰਨੇ ਕੁ ਲੋੜਵੰਦ ਆ, ਇੰਨੀ ਕੁ ਇਹਨਾਂ ਦੀ ਆਪਾਂ ਮਦਦ ਕਰੀਏ। ਉਹ ਲਗਭਗ ਸਾਰੀ ਸੰਗਤ, ਸਾਰਾ ਪਿੰਡ ਜਾਣਦਾ। ਔਰ ਬਹੁਤ ਸਾਰੇ ਜਿਵੇਂ ਕੋਈ ਬਿਮਾਰ ਹੈ, ਬਿਮਾਰੀ ਦਾ ਇਲਾਜ ਕਰਵਾਉਣਾ ਹੋਵੇ, ਉਹ ਸਾਡੇ ਕੋਲ ਜਿਹੜੇ ਸਾਡੇ ਸੇਵਾਦਾਰ ਹੈ, ਜਿਵੇਂ ਭਾਈ ਗੁਰਪ੍ਰਤਾਪ ਸਿੰਘ ਹੈ, ਭਾਈ ਹਰਨੇਕ ਸਿੰਘ ਹੈ, ਹੋਰ ਭਾਈ ਜੱਗੀ ਜੀ ਹੈ, ਹੋਰ ਸਾਰੇ ਜਿਹੜੇ ਬਹੁਤ ਸਾਰੇ ਸੇਵਾਦਾਰ ਆ ਇੱਥੇ, ਸਾਬਕਾ ਸਰਪੰਚ ਦਲ ਸਿੰਘ ਹੈ, ਬਹੁਤ ਸਾਰੇ ਸਾਡੇ ਨਾਲ ਜਿਹੜੇ ਆ ਰਿਲੇਟਡ ਸੇਵਾਦਾਰ ਨੇ, ਜਿਹੜੇ ਹਰ ਵਕਤ ਜਦੋਂ ਵੀ ਮੈਂ ਉਹਨਾਂ ਨੂੰ ਕਿਤੇ ਆਵਾਜ਼ ਮਾਰੀ ਹੈ ਵੀ ਆਪਾਂ ਆਹ ਕੰਮ ਕਰਨਾ ਔਰ ਬਾਬਾ ਜੀ ਦੀ ਪ੍ਰੇਰਨਾ ਦੇ ਨਾਲ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਸੰਗਤ ਬਹੁਤ ਵੱਧ ਚੜ੍ਹ ਕੇ ਹੈਲਥਲੀ ਤੌਰ 'ਤੇ ਦੇਖੀਏ, ਪਿਛਲੇ ਦਿਨੀ ਅਸੀਂ ਕੈਂਸਰ ਕੈਂਪ ਲਾਇਆ, ਲਗਭਗ ਉਹਦੇ ਵਿੱਚ ਸਾਢੇ ਪੰਜ ਸੌ ਬੰਦੇ ਨੇ ਸ਼ਮੂਲੀਅਤ ਕੀਤੀ, ਜਿਹਦੇ ਵਿੱਚ ਚਾਰ ਸੌ ਇਕਵੰਜਾ ਬੰਦਿਆਂ ਦਾ ਚੈੱਕਅਪ ਹੋਇਆ ਔਰ ਬਹੁਤ ਸੋਹਣਾ ਪ੍ਰਬੰਧ ਸੰਗਤ ਨੇ ਉਲੀਕਾ, ਲੰਗਰ ਪਾਣੀ ਦਾ, ਟੈਂਟਾਂ ਦਾ ਸਾਰਾ ਜਿਹੜਾ ਸੰਗਤ ਨੇ ਸਾਂਭਿਆ। ਔਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦਰਮਿਆਨ ਵਾਤਾਵਰਨ ਦੇ ਤੌਰ 'ਤੇ ਬੂਟੇ ਲਗਾਏ ਗਏ, ਐਤਕੀ ਵੀ ਅਸੀਂ ਜਿਹੜੀ ਵਾਤਾਵਰਨ ਦੇ ਤੌਰ 'ਤੇ ਆਉਣ ਵਾਲੇ ਸਮੇਂ ਵਿੱਚ ਸਾਉਣ ਦੀ ਸੰਗਰਾਂਦ 'ਤੇ ਸਾਡਾ ਪ੍ਰੋਗਰਾਮ ਹੈ, ਅਸੀਂ ਬੂਟੇ ਵੰਡਣੇ ਵੀ ਆ ਔਰ ਲਾਉਣੇ ਵੀ ਆ। ਇਹ ਸਾਰੇ ਜਿਹੜੇ ਪ੍ਰੋਗਰਾਮ ਚੱਲਦੇ ਰਹਿੰਦੇ ਆ। ਔਰ ਜੇ ਕੋਈ ਬਿਮਾਰ ਹੈ, ਉਹਦੇ ਇਲਾਜ ਵਾਸਤੇ ਵੀ ਜਿਹੜੇ ਐਨ ਆਰ ਆਈ ਭਰਾਵਾਂ ਦੇ ਨਗਰ ਦੇ ਸਹਿਯੋਗ ਦੇ ਨਾਲ ਹਰ ਵਕਤ ਜਿੱਥੇ ਸਾਨੂੰ ਲੱਗਦਾ ਜਿੰਨੀ ਕੁ ਸਾਡੀ ਸਮਰੱਥਾ ਹੈਗੀ ਹੈ, ਸਤਿਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੀਆਂ ਸੇਵਾਵਾਂ ਗੁਰੂ ਸਾਹਿਬ ਆਪ ਲੈਂਦੇ ਰਹਿੰਦੇ।
ਬਾਬਾ ਜੀ, ਪਿੰਡ ਦੇ ਵਿੱਚ ਇਹ ਮੰਨਿਆ ਗਿਆ ਵੀ ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਦੀ ਲੜਕੀ ਦੀ ਕੋਈ ਪ੍ਰੋਬਲਮ ਹੈਗੀ ਆ, ਛੱਡਿਆ ਹੋਇਆ ਕੋਈ ਕੋਈ ਝਗੜੇ ਵਾਲਾ ਕੰਮ ਹੈ, ਤਾਂ ਉਹ ਕਹਿੰਦੇ ਬਾਬੇ ਕੋਲ ਜਾ ਵੜੋ। ਤੇ ਬਾਬਾ ਜੀ ਹਮੇਸ਼ਾ ਇੱਕ ਐਸੀ ਸੇਵਾ ਦੇ ਨਾਲ ਲੋਕਾਂ ਨੂੰ ਜੋੜ ਰਹੇ ਨੇ ਕਿ ਹਮੇਸ਼ਾ ਤੁਹਾਡਾ ਮਾਈਂਡ ਇਹ ਹੁੰਦਾ ਕਿ ਲੜਾਈ ਨਾ ਹੋਵੇ ਭਾਈ, ਮੈਂ ਤਲਾਕਾਂ ਦੇ ਕੇਸ 'ਚ ਨਹੀਂ ਆਉਣਾ, ਜਿੱਥੇ ਸੈਟਲਮੈਂਟ ਹੁੰਦੀ ਉੱਥੇ ਹੋ ਜਾਣਾ। ਬੜੇ ਤੁਸੀਂ ਇਹੋ ਜਿਹੀਆਂ ਜਿਹੜੀਆਂ ਸੇਵਾਵਾਂ ਲੋਕਾਂ ਦੀਆਂ ਕਰਦੇ ਹੋ, ਘਰਾਂ ਦੀਆਂ ਲੜਾਈਆਂ ਮਿਟਾਉਂਦੇ ਹੋ ਲੋਕਾਂ ਦੀਆਂ, ਉਹਨਾਂ ਨੂੰ ਵੀ ਪੁਲਿਸ ਥਾਣੇ ਨਹੀਂ ਜਾਣਾ ਭਾਈ, ਵੀ ਆਪਦਾ ਗੁਰਮਤਿ 'ਚ ਰਹੋ, ਉਹਨਾਂ ਨੂੰ ਗਾਈਡ ਕਰਦੇ ਹੋ, ਕਾਉਂਸਲਿੰਗ ਕਰਦੇ ਹੋ ਨੌਜਵਾਨਾਂ ਨੂੰ ਵੀ ਭਾਈ ਅੱਜ ਦਾ ਨਸ਼ੇ ਦਾ ਦੌਰ ਆ, ਇਸ ਦੇ ਵਿੱਚੋਂ ਬਚ ਕੇ ਰਹੋ ਔਰ ਬਚ ਕੇ ਤਾਂ ਹੀ ਰਹਿ ਸਕਦੇ ਹੋ ਤੁਸੀਂ ਆਪਦੇ ਆਪ ਨੂੰ ਵਿਅਸਤ ਰੱਖੋਗੇ। ਲੋਕਾਂ ਨੂੰ ਅੱਛਾ ਇਹ ਕਹਿੰਦੇ ਹੋ ਕਿ ਭਾਈ ਬਾਹਰ ਜਾਣ ਤੋਂ ਗੁਰੇਜ਼ ਕਰੋ, ਕੋਸ਼ਿਸ਼ ਕਰੋ ਆਪਣੇ ਦੇਸ਼ ਦੇ ਵਿੱਚ ਹੀ ਸੇਵਾ ਕਰੋ।
ਹਾਂਜੀ, ਇਹਦੇ ਬਾਰੇ ਜਿਹੜੇ ਸਾਡੇ ਕੋਲ ਕਾਫੀ ਪਰਿਵਾਰ, ਜਿਵੇਂ ਅੱਜ ਜਿਹੜਾ ਸਮਾਂ ਹੈ, ਲੋਕਾਂ ਦੇ ਵਿੱਚ ਸਹਿਣਸ਼ੀਲਤਾ ਦਾ ਜਿਹੜਾ ਮਾਦਾ ਹੈ ਉਹ ਬਹੁਤ ਘੱਟ ਗਿਆ। ਤੁਹਾਨੂੰ ਵੀ ਇਸ ਗੱਲ ਦਾ ਪਤਾ, ਤੁਸੀਂ ਪੱਤਰਕਾਰ ਹੋ ਔਰ ਪੜ੍ਹੇ ਲਿਖੇ ਹੋ, ਸਾਰੇ ਸਮਾਜ ਦੇ ਵਿੱਚ ਆਲ ਇੰਡੀਆ ਤੁਸੀਂ ਵਿਚਰਦੇ ਰਹਿੰਦੇ ਹੋ। ਸਹਿਣਸ਼ੀਲਤਾ ਦਾ ਮਾਦਾ ਘਟਣ ਦੇ ਕਾਰਨ ਕਰਕੇ ਘਰਾਂ ਦੇ ਜਿਹੜੇ ਆਪਸੀ ਕਲੇ ਕਲੇਸ਼ ਹੈ, ਘਰੇਲੂ ਝਗੜੇ ਹੈ, ਉਹ ਬਹੁਤ ਵਧੇ ਹੋਏ ਆ। ਸੋ ਜਿਹੜੇ ਪਰਿਵਾਰ ਸਾਡੇ ਤੱਕ ਅਪਰੋਚ ਕਰਦੇ ਆ, ਆਉਂਦੇ ਆ, ਅਸੀਂ ਉਹਨਾਂ ਨੂੰ ਸਮਝਾ ਕੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਆਪਸੀ ਮੇਲ ਇਤਫਾਕ ਔਰ ਏਕਤਾ ਰੱਖਣ ਦੀ ਸਦਾ ਹੀ ਗੁਜ਼ਾਰਿਸ਼ ਕਰਦੇ ਰਹਿੰਦੇ ਹਾਂ, ਬੇਨਤੀ ਕਰਦੇ ਰਹਿੰਦੇ ਹਾਂ ਵੀ ਭਾਈ ਆਪਸੀ ਝਗੜੇ, ਆਪਸੀ ਮਨ ਮੁਟਾਵ ਕਰਕੇ ਅਤੇ ਆਪਸ ਵਿੱਚ ਪਿਆਰ ਨਾਲ ਆਪਣਾ ਰਹਿਣਾ ਸਿੱਖੀਏ। ਦੂਜੇ ਨੰਬਰ 'ਤੇ ਜਿਹੜੇ ਨੌਜਵਾਨ ਆ, ਸਾਡੇ ਕੋਲ ਲਗਭਗ ਪੰਦਰਾਂ ਸੋਲਾਂ ਬੱਚੇ ਜਿਹੜੇ ਇੱਥੇ ਆਉਂਦੇ ਆ, ਜਿਹੜੇ ਨਾਲ ਪੜ੍ਹਦੇ ਆ, ਪੜ੍ਹਾਈ ਦੇ ਨਾਲ ਨਾਲ ਗੁਰਮਤਿ ਦੀ ਸਿੱਖਿਆ। ਹੁਣ ਬਾਬਾ ਬਲਵੀਰ ਸਿੰਘ ਜੀ ਦੇ ਪ੍ਰੇਰਨਾ ਦਾ ਸਦਕਾ ਜੋ ਹਰ ਸ਼ਾਮ ਨਗਰ ਦੇ ਸਹਿਯੋਗ ਦੇ ਨਾਲ ਔਰ ਸਾਡੀ ਸੁਸਾਇਟੀ ਜਿਹੜੀ ਇੱਥੇ ਨਗਰ ਦੀ ਬਣੀ ਹੋਈ ਆ ਉਹਦੇ ਸਹਿਯੋਗ ਦੇ ਨਾਲ ਜਿਹੜਾ ਸਾਰਾ ਗੱਤਕੇ ਦਾ ਜਿਹੜਾ ਪ੍ਰੋਗਰਾਮ ਸ਼ਾਮ ਨੂੰ ਚੱਲਦਾ, ਸ਼ਾਮ ਨੂੰ ਬੱਚੇ ਆਉਂਦੇ ਆ, ਗੱਤਕਾ ਸਿੱਖਦੇ ਆ। ਔਰ ਜੂਨ ਜੁਲਾਈ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਸੰਥਿਆ ਵੀ ਅਸੀਂ ਦੇ ਰਹੇ ਹਾਂ। ਇਹ ਜਿਹੜੇ ਬੱਚਿਆਂ ਨੂੰ ਅਸੀਂ ਗੁਰਬਾਣੀ ਦੇ ਨਾਲ ਜੋੜਨ ਦਾ ਇੱਕੋ ਹੀ ਮਕਸਦ ਆ, ਜਿਹੜੇ ਬੱਚੇ ਗੁਰਬਾਣੀ ਪੜ੍ਹ ਜਾਂਦੇ ਆ, ਆਪ ਗੱਤਕੇ ਨਾਲ ਜੁੜ ਜਾਂਦੇ ਆ, ਆਪਣੀ ਵਿਰਾਸਤ ਨਾਲ ਜੁੜ ਜਾਂਦੇ ਆ, ਆਪਣੇ ਗੁਰੂ ਨਾਲ ਜੁੜ ਜਾਂਦੇ ਆ, ਉਹ ਆਪਣੇ ਆਪ ਉਹਨਾਂ ਨੂੰ ਪਤਾ ਲੱਗਦਾ ਵੀ ਨਸ਼ਾ ਸਾਡੇ ਕਰ ਸਾਡੇ ਵਾਸਤੇ ਕਰਨਾ ਮਾੜਾ ਹੈ। ਅਤੇ ਜਦੋਂ ਆਪਾਂ ਗੁਰੂ ਨਾਲ ਜੋੜਾਂਗੇ, ਗੁਰਬਾਣੀ ਨਾਲ ਜੋੜਾਂਗੇ, ਜਦੋਂ ਆਪਣੇ ਆਪ ਬੰਦੇ ਨੂੰ ਪਤਾ ਲੱਗੂਗਾ ਵੀ ਨਸ਼ਾ ਕਰਨਾ ਮਾੜਾ, ਉਹ ਬਚ ਜਾਊਗਾ। ਇਸ ਵਾਸਤੇ ਵੀ ਜਿਹੜਾ ਅਸੀਂ ਯਤਨਸ਼ੀਲ ਹਾਂ ਕਿ ਜਿਹੜੇ ਬੱਚੇ ਨਸ਼ਿਆਂ ਦੀ ਦੌੜ ਦੇ ਵਿੱਚ ਵੜ ਗਏ ਆ ਜਾਂ ਨਸ਼ਿਆਂ ਦੇ ਦਰਿਆ ਦੇ ਵਿੱਚ ਕੁੱਦ ਗਏ ਆ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਪ੍ਰੇਰਨਾ ਦੇ ਕੇ ਅਸੀਂ ਜਿੰਨਾ ਕੁ ਯਤਨ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਮੋੜ ਕੇ ਲਿਆਉਣ ਦੀ ਕੋਸ਼ਿਸ਼ ਵਿੱਚ ਵੀ ਹਾਂ।
ਬਾਬਾ ਜੀ, you are an institution, you have long long datas. ਤੁਹਾਡੇ ਤੋਂ ਅਸੀਂ ਅ, ਕਿਉਂਕਿ ਤੁਸੀਂ ਵਿਦਵਾਨ ਹੋ, ਤੁਸੀਂ ਤਾਂ ਚਾਰ ਦਿਨ ਪੰਜ ਦਿਨ ਲਗਾਤਾਰ ਗੁਰੂ ਗ੍ਰੰਥ ਸਾਹਿਬ ਤੇ ਹੋਰ ਕਿਸੇ ਵੀ ਟੌਪਿਕ ਤੇ ਬੋਲ ਸਕਦੇ ਹੋ। ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਅੱਜ ਦੇ ਲਈ ਬਹੁਤ ਬਹੁਤ ਧੰਨਵਾਦ। ਔਰ ਅਸੀਂ ਤੁਹਾਡੇ ਨਾਲ ਮਿਲ ਕੇ ਇਹ ਪ੍ਰਣ ਕਰਦੇ ਹਾਂ ਕਿ ਘੱਟੋ ਘੱਟ ਅਸੀਂ ਪੰਜਾਹ ਕੈਂਪ ਜਿਹੜੇ ਹੈਗੇ ਆ ਫ੍ਰੀ ਇਸ ਪਵਿੱਤਰ ਸਥਾਨ ਤੇ ਲਗਾਵਾਂਗੇ ਔਰ ਆਪਾਂ ਲੋਕਾਂ ਦੀ ਸਹੂਲਤ ਦੇ ਲਈ ਲੋਕਾਂ ਨੂੰ ਇੱਕ ਨਵੀਂ ਜਿਹੜੀ ਹੈਗੀ ਆ, ਕਿਉਂਕਿ ਤੁਸੀਂ ਐਨਰਜੈਟਿਕ ਹੋ, ਯੰਗ ਹੋ, ਮਿਹਨਤੀ ਹੋ, ਅਸੀਂ ਤੁਹਾਡੇ ਨਾਲ ਮਿਲ ਕੇ ਕੰਧੇ ਨਾਲ ਕੰਧਾ ਮਿਲਾਵਾਂਗੇ ਔਰ ਸਾਰੇ ਸੇਵਾਵਾਂ 'ਚ ਤੁਹਾਡੇ ਨਾਲ ਅਸੀਂ ਹੈਲਪ ਕਰਾਂਗੇ। ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਹਾਡੇ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਦਾਸ ਸਾਰੇ ਨਗਰ ਵੱਲੋਂ, ਸਮੂਹ ਸੰਗਤ ਵੱਲੋਂ, ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਵੱਲੋਂ ਵੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।